ਕਹਿੰਦੇ ਕਿ ਇੱਕ ਦੇ ਭੁਲੇਖੇ ਦੋ ਦੋ ਖਾ ਹੋ ਜਾਂਦੇ, ਇੱਕ ਦੇ ਭੁਲੇਖੇ ਚਾਰ ਚਾਰ ਖਾ ਹੋ ਜਾਂਦੇ। ਬਰਫੀ, ਰਸਗੁੱਲਾ, ਗੁਲਾਬ ਜਾਮਣ, ਪੇਠਾ ਲੱਗਦੇ ਬੜੇ ਸਵਾਦ ਜੀ, ਪਰ ਬਾਜ਼ਾਰ ਵਿੱਚ ਮਿਲਾਵਟੀ ਮਠਿਆਈਆਂ ਬਹੁਤ ਤੁਰੀਆਂ ਫਿਰਦੀਆਂ। ਜਰਾ ਬਚ ਕੇ ਰਹੋ ਉਸਤਾਦ ਜੀ, ਜਰਾ ਬਚ ਕੇ ਰਹੋ ਉਸਤਾਦ ਜੀ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਜਿਹੜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ ਉਹ ਇਸ ਵਿਸ਼ੇ ਤੇ ਕਰਨੀ ਹੈ ਕਿ ਬਾਜ਼ਾਰ ਵਿੱਚ ਬਹੁਤ ਸਾਰੀ ਮਿਲਾਵਟੀ ਮਠਿਆਈ ਜਿਹੜੀ ਹੈ, ਇਹ ਦੱਸਿਆ ਜਾ ਰਿਹਾ, ਇਹ ਕਿਹਾ ਜਾ ਰਿਹਾ, ਇਹ ਸੁਣ ਪਾ ਰਹੇ ਆ, ਇਹ ਪੜ੍ਹ ਪਾ ਰਹੇ ਆ, ਮੈਂ ਇਕੱਲਾ ਨਹੀਂ ਕਹਿ ਰਿਹਾ, ਕਿਉਂਕਿ ਜਿਸ ਗੱਲ ਦੀ ਚਰਚਾ ਪੰਜਾਬ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ ਉਹਦੀ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਕਹਿੰਦੇ ਕਿ ਇਸ ਵਾਰ ਵੱਡੇ ਪੱਧਰ ਤੇ, ਬਲਕਿ ਹਰ ਵਾਰ ਹੀ ਇਦਾਂ ਹੁੰਦਾ, ਵੱਡੇ ਪੱਧਰ ਤੇ ਕਹਿ ਰਹੇ ਆ ਕਿ ਨਕਲੀ ਮਠਿਆਈ ਜਿਹੜੀ ਆ ਉਹ ਵੀ ਬਾਜ਼ਾਰ ਵਿੱਚ ਆ ਚੁੱਕੀ ਆ। ਤਾਂ ਸਸਤੇ ਦੇ ਚੱਕਰ ਵਿੱਚ ਤੁਸੀਂ ਮਤਲਬ ਹੁਣ ਆਪਾਂ ਮੰਨ ਕੇ ਚੱਲੀਏ ਮਿਲਕ ਕੇਕ ਜਿਹੜਾ ਆ ਉਹ 350 400 ਤੱਕ ਹੁੰਦਾ, ਜੇ ਕੋਈ ਤੁਹਾਨੂੰ 200 ਦਾ ਮਿਲਕ ਕੇਕ ਦਿੰਦਾ ਤਾਂ ਮੰਨ ਕੇ ਚੱਲੀਏ ਕਿਤੇ ਇਹ ਰੈਡੀਮੇਡ ਮਿਲਕ ਕੇਕ ਤਾਂ ਨਹੀਂ। ਹੁਣ ਬਰਫੀ ਵੀ 450 ਤੱਕ ਹੁੰਦੀ, ਜੇ ਕੋਈ ਤੁਹਾਨੂੰ 250 ਚ ਹੀ ਚੁਕਾਈ ਜਾਂਦਾ ਤਾਂ ਥੋੜਾ ਧਿਆਨ ਨਾਲ ਕਿਤੇ ਰੈਡੀਮੇਡ ਮੈਨੂਫੈਕਚਰਡ ਪਿੱਛੋਂ ਹੀ ਚੱਲੀ ਚਲਾਈ ਨਾ ਆਉਂਦੀ ਹੋਵੇ ਤੁਹਾਨੂੰ ਚੇਪ ਦੇਣ, ਔਰ ਸਸਤੇ ਦੇ ਚੱਕਰ 'ਚ ਆਪਾਂ ਮਿਲਾਵਟੀ ਖਾਣਾ ਖਾ ਕੇ ਬਿਮਾਰ ਹੋ ਜਾਈਏ, ਕਿਉਂਕਿ ਮੌਸਮ ਵੀ ਬਦਲਦਾ ਪਿਆ ਔਰ ਨਾਲ ਦੀ ਨਾਲ ਪੋਲਿਊਸ਼ਨ ਵੀ ਬਹੁਤ ਵੱਧ ਗਿਆ। ਪਟਾਕੇ ਜਿੱਦਣ ਚੱਲਣੇ ਉਦਣ ਵੀ ਤੁਹਾਨੂੰ ਪਤਾ ਕਿ ਬਹੁਤ ਸਾਰਾ ਪੋਲਿਊਸ਼ਨ ਹੋਣਾ। ਸੋ thank you Surinder Paul ਜੀ, ਉਹ ਕਹਿੰਦੇ ਕਿ ਵਾਚਿੰਗ ਫਰੋਮ ਸਪੇਨ। ਤੁਹਾਡੀਆਂ ਕੰਟਰੀਆਂ ਵਧੀਆ ਜੀ, ਮਿਲਾਵਟ ਨਹੀਂ ਹੁੰਦੀ। ਪਰ ਵੈਸੇ ਵੀ ਮੇਰੇ ਮਨ 'ਚ ਇੱਕ ਸਵਾਲ ਹੈ ਕਿ ਇੰਨਾ ਦੁੱਧ ਨੂੰ ਤਾਂ ਵੈਸੇ ਹੀ ਰੌਲਾ ਪੈਂਦਾ ਰਹਿੰਦਾ ਕਿ ਦੁੱਧ ਇੰਨੀ ਕੁਆਂਟਿਟੀ ਵਿੱਚ ਪੰਜਾਬ ਵਿੱਚ ਪੈਦਾਵਾਰ ਨਹੀਂ ਹੁੰਦੀ, ਵੀ ਦੁੱਧ ਦੀ ਪੈਦਾਵਾਰ ਘੱਟ ਗਈ ਹੈ, ਪਰ ਫਿਰ ਵੀ ਹੁਣ ਤਿਉਹਾਰਾਂ ਤੇ ਮਠਿਆਈਆਂ ਬਹੁਤ ਬਣਦੀਆਂ ਪਈਆਂ, ਖੋਇਆ ਬਹੁਤ ਬਣਦਾ ਪਿਆ, ਇਹ ਕਿੱਥੋਂ ਬਣਦਾ ਪਿਆ? ਇਹ ਸਾਡੇ ਜਿਹੜੇ ਫੂਡ ਸੇਫਟੀ ਵਿਭਾਗ ਆ ਉਹਨਾਂ ਨੂੰ ਜਿਹੜੀ ਬਰੀਕ ਨਿਗਾਹ ਰੱਖਣੀ ਚਾਹੀਦੀ ਹੈ। ਇਹ ਨਹੀਂ ਕਿ ਬਸ ਇੱਕ ਦੋ ਜਗ੍ਹਾ ਮਤਲਬ ਕੁਝ ਕੁਆਂਟਲ ਮਤਲਬ ਸੀਜ਼ ਕਰ ਦਿੱਤਾ ਜਾਂ ਥੋੜੇ ਬਹੁਤੇ ਕੁਆਂਟਲ ਫੜ ਲਏ ਤਾਂ ਆਪਾਂ ਕਹਿ ਦਈਏ ਕਿ ਪੂਰੇ ਪੰਜਾਬ ਦੀ ਸਫਾਈ ਹੋ ਗਈ ਹੈ। ਪੰਜਾਬ ਵਿੱਚ, ਪੂਰੇ ਭਾਰਤ 'ਚ ਹਜ਼ਾਰਾਂ ਟਨ ਦੇ ਹਿਸਾਬ ਨਾਲ ਜਿਹੜੇ ਨਕਲੀ ਦੁੱਧ, ਨਕਲੀ ਖੋਇਆ, ਨਕਲੀ ਪਨੀਰ ਜਿਹੜਾ ਆ ਉਹ ਬਣਾ ਕੇ ਵੇਚਿਆ ਜਾਣਾ। ਸੋ ਹਾਲੇ ਤੱਕ ਆਪਣੇ ਏਰੀਏ 'ਚ ਤਾਂ ਆਪਾਂ ਨਹੀਂ ਸੁਣਿਆ ਕਿ ਕਿਤੇ ਕੋਈ ਰੇਡ ਹੋਈ ਹੋਵੇ, ਜਾਂ ਹੋ ਸਕਦਾ ਸਾਡੇ ਤੱਕ ਗੱਲ ਨਾ ਪਹੁੰਚੀ ਹੋਵੇ, ਪਰ ਹੈਰਾਨੀ ਹੁੰਦੀ ਹੈ ਜਿੰਨੀ ਪ੍ਰੋਡਕਸ਼ਨ ਆਪਣੇ ਏਰੀਏ ਵਿੱਚ ਜਾਂ ਪੂਰੇ ਪੰਜਾਬ 'ਚ ਹੋਈ ਜਾਂਦੀ ਹੈ ਕਿ ਇੰਨੀ ਪੈਦਾਵਾਰ ਵੀ ਹੈਗੀ ਆ। ਮਾਪਦੰਡ ਕੀ ਹੈ, ਪੈਮਾਨਾ ਕੀ ਹੈ, ਇਹ ਵੀ ਸਮਝ ਨਹੀਂ ਲੱਗਦਾ ਕਿ ਦੁੱਧ ਜਿਹੜਾ ਆ ਆਉਂਦਾ ਤਿਆਰ ਹੋ ਕੇ ਕਿੱਥੋਂ ਇੰਨਾ ਤਿਆਰ ਹੋ ਕੇ ਆਈ ਜਾਂਦਾ, ਫਿਰ ਖੋਇਆ ਬਣਾਉਣ ਦਾ ਕੀ ਪ੍ਰੋਸੀਜਰ ਹੈ, ਕੀ ਵੇ ਆਊਟ ਹੈ, ਫਿਰ ਪਨੀਰ ਕਿਵੇਂ ਬਣਦਾ, ਇੰਨੀ ਪ੍ਰੋਡਕਸ਼ਨ ਕੀ ਹੈ ਜਿੰਨਾ ਬਾਜ਼ਾਰ 'ਚ ਸਮਾਨ ਤੁਰਿਆ ਫਿਰਦਾ, ਚਾਹੇ ਪਨੀਰ ਹੋਵੇ, ਚਾਹੇ ਖੋਇਆ ਹੋਵੇ, ਚਾਹੇ ਦੁੱਧ ਹੋਵੇ, ਚਾਹੇ ਜਿੰਨੀਆਂ ਵੀ ਮਠਿਆਈਆਂ। ਔਰ ਸਾਨੂੰ ਸਾਰਿਆਂ ਨੂੰ ਪਤਾ ਕਿ ਮਠਿਆਈਆਂ ਵਿੱਚ ਕਿੰਨੀ ਸ਼ੂਗਰ ਹੁੰਦੀ ਆ ਔਰ ਜ਼ਿਆਦਾਤਰ ਲੋਕ ਆਪਣੇ ਏਰੀਆ ਵਿੱਚ ਸ਼ੂਗਰ, ਬੀਪੀ ਤੋਂ ਬਹੁਤ ਪੀੜਤ ਆ ਔਰ ਸ਼ੂਗਰ, ਬੀਪੀ ਹੀ ਬਾਕੀ ਹੋਰ ਬਿਮਾਰੀਆਂ ਨੂੰ ਵੀ ਸੱਦਾ ਦਿੰਦੇ ਆ। ਤਾਂ ਪੈਮਾਨਾ ਕੀ ਹੈ? ਵੱਡੀ ਗੱਲ ਇਹ ਹੈ ਕਿ ਦੁੱਧ ਜਿਹੜਾ ਉਹਦੀ ਪੈਦਾਵਾਰ ਕਿੱਥੋਂ ਇੰਨੀ ਆ ਰਹੀ ਹੈ, ਫਿਰ ਦੁੱਧ ਕਿੰਨੇ ਦੁੱਧ ਤੋਂ ਕਿੰਨਾ ਖੋਇਆ ਬਣਾਇਆ ਜਾ ਰਿਹਾ ਤੇ ਕਿੱਦਾਂ ਮਠਿਆਈਆਂ ਬਣਦੀਆਂ, ਇਹਦਾ ਪੈਮਾਨਾ ਕੀ ਹੈ? ਇਹ ਸਾਰੀ ਗੱਲ ਲਈ ਜੇ ਸਾਡਾ ਫੂਡ ਸੇਫਟੀ ਵਿਭਾਗ ਗੰਭੀਰ ਹੋਵੇ ਤਾਂ ਉਮੀਦ ਹੈ ਕਿ ਮਿਲਾਵਟ ਨਹੀਂ ਹੋਵੇਗੀ। ਪਰ ਲੋਕਾਂ ਦਾ ਇਹ ਕਹਿਣਾ, ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਦਾ ਕਹਿਣਾ ਹੈ, ਜੇ ਉਹਨਾਂ ਦੀ ਗੱਲਬਾਤ ਸੁਣੀਏ, ਕਿ ਬਹੁਤ ਸਾਰੀ ਮਠਿਆਈ ਜਿਹੜੀ ਹੈ ਉਹ ਚੰਗੀ ਮਠਿਆਈ ਦੇ ਵਿੱਚ ਜਿਹੜੀ ਮਿਲਾਵਟੀ ਮਠਿਆਈ ਵੀ ਜਿਹੜੀ ਐਡ ਹੋ ਚੁੱਕੀ ਆ। ਸੋ ਬੇਨਤੀ ਇੰਨੀ ਹੈ ਕਿ ਜਿਹੜੇ ਤੁਹਾਡੇ ਜਾਣਕਾਰ ਹਲਵਾਈ ਨੇ ਤੇ ਜਿਹਨਾਂ ਨੂੰ ਤੁਸੀਂ ਜਾਣਦੇ ਆ ਤੇ ਤੁਹਾਨੂੰ ਉਹਨਾਂ ਦੇ ਸਵਾਦ ਦਾ ਪਤਾ ਹੈ, ਤੁਹਾਨੂੰ ਪਤਾ ਹੈ ਕਿ ਉਹ ਮਿਲਾਵਟ ਨਹੀਂ ਕਰਦੇ, ਉਹਨਾਂ ਕੋਲ ਜਾ ਕੇ ਮਠਿਆਈ ਲਓ ਔਰ ਜਿੰਨੀ ਘੱਟ ਮਠਿਆਈ ਖਾ ਹੁੰਦੀ ਉਹ ਖਾਓ। ਮੈਂ ਤਾਂ ਇਹੀ ਐਡਵਾਈਸ ਕਰੂੰਗਾ, ਕਿਉਂਕਿ ਮਿੱਠਾ ਖਾਣ ਦਾ ਸ਼ੌਕੀਨ ਮੈਂ ਵੀ ਸੀ ਕਿਸੇ ਸਮੇਂ, ਲੇਕਿਨ ਹੁਣ ਕਾਫੀ ਹੱਦ ਤੱਕ ਇਸ ਆਦਤ ਤੇ ਕਾਬੂ ਜਿਹਾ ਪਾ ਲਿਆ। ਸੋ ਡਾਕਟਰ ਵੀ ਇਹੀ ਕਹਿੰਦੇ ਆ, ਕਿਉਂਕਿ ਹਾਲ ਦੀ ਘੜੀ ਸ਼ੂਗਰ ਨੇ ਪੈਰ ਪਸਾਰੇ ਆ ਤੇ ਸ਼ੂਗਰ ਮਿੱਠੇ ਨਾਲ ਤਾਂ ਤੁਹਾਨੂੰ ਪਤਾ ਵੱਧਦੀ ਹੈ, ਔਰ ਜੇ ਤੁਹਾਡੀ ਸ਼ੂਗਰ, ਤੁਹਾਡਾ ਬੀਪੀ ਕੰਟਰੋਲ 'ਚ ਰਵੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਅਵੋਇਡ ਕੀਤਾ ਜਾ ਸਕਦਾ। ਸੋ ਤਿਉਹਾਰਾਂ ਦੇ ਦਿਨਾਂ ਵਿੱਚ ਹੀ ਲੋਕ ਗਲਤੀ ਕਰਦੇ ਕਿ ਚੱਲ ਕੋਈ ਨਹੀਂ ਖਾ ਲਓ, ਤਿਉਹਾਰ ਹੀ ਹੈ। ਬਹੁਤੀ ਵਾਰ ਇਦਾਂ ਹੁੰਦਾ ਕਿ ਕੋਈ ਕਿਸੇ ਵੀ ਧਾਰਮਿਕ ਸਥਾਨ ਤੋਂ ਆ ਕੇ ਜਾਂ ਕੋਈ ਮੱਥਾ ਟੇਕ ਕੇ ਤੁਹਾਨੂੰ ਪ੍ਰਸ਼ਾਦ ਦੇ ਦਿੰਦਾ, ਤੁਸੀਂ ਇੱਕ ਤੋਂ ਵੀ ਲੈ ਲੈਂਦੇ ਆ, ਦੋ ਤੋਂ ਵੀ ਲੈ ਲੈਂਦੇ ਆ, ਤਿੰਨ ਤੋਂ ਵੀ ਲੈ ਲੈਂਦੇ ਆ, ਪਰ ਉੱਥੇ ਤੁਹਾਨੂੰ ਆਪ ਵੀ ਕੌਨਸ਼ੀਅਸ ਹੋਣਾ ਚਾਹੀਦਾ, ਆਪ ਵੀ ਸਮਝਣਾ ਚਾਹੀਦਾ ਕਿ ਹਾਂ ਯਾਰ ਬਹੁਤਾ ਮਿੱਠਾ ਤੁਹਾਡੇ ਲਈ ਹਾਨੀਕਾਰਕ ਹੈ, ਤਾਂ ਆਪਣਾ ਬਚਾਅ ਵੀ ਕਰੋ। ਸੋ ਇਹ ਇੱਕ ਸਲਾਹ ਸੀ, ਇੱਕ ਮਸ਼ਵਰਾ ਸੀ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਕਿਤੇ ਵੀ ਕੋਈ ਮਿਲਾਵਟ ਕਰ ਰਿਹਾ, ਹਾਲਾਂਕਿ ਸਾਡੇ ਤੱਕ ਹਾਲੇ ਤੱਕ ਕਿਸੇ ਨੇ ਕੋਈ ਗੱਲ ਨਹੀਂ ਪਹੁੰਚਾਈ, ਕੋਈ ਇਨਫੋਰਮੇਸ਼ਨ ਨਹੀਂ ਆਈ, ਪਰ ਤੁਹਾਨੂੰ ਲੱਗਦਾ ਕਿ ਯਾਰ ਫਲਾਨੀ ਜਗ੍ਹਾ ਲੱਗਦਾ ਕਿ ਮਿਲਾਵਟ ਚੱਲ ਰਹੀ ਹੈ, ਜ਼ਰੂਰ ਦੱਸਿਓ। ਆਪਾਂ ਜ਼ਰੂਰ ਸੱਚਾਈ ਦੀ ਜਿਹੜੀ ਇਹ ਲੜਾਈ ਚੱਲ ਰਹੀ ਹੈ ਕਿ ਆਪਾਂ ਗਲਤ ਮਾਲ ਜਿਹੜਾ ਆ ਉਹ ਲੋਕਾਂ ਤੱਕ ਨਹੀਂ ਪਹੁੰਚਣ ਦੇਣਾ, ਉਹਦੇ ਵਿੱਚ ਆਪਾਂ ਤੁਹਾਡਾ ਵੱਧ ਚੜ੍ਹ ਕੇ ਸਾਥ ਦਿਆਂਗੇ। ਤੇ ਇਸ ਦੇ ਨਾਲ ਦੀ ਨਾਲ, ਕਿਉਂਕਿ ਟੂ ਬੀ ਵੈਰੀ ਓਨੈਸਟ ਸਾਰਿਆਂ ਨੂੰ ਪਤਾ ਸੀ ਕਿ ਪ੍ਰਮੋਸ਼ਨਲ ਵੀਡੀਓਜ਼ ਚੱਲ ਰਹੀਆਂ ਸੀਗੀਆਂ ਬਹੁਤ ਸਾਰੀਆਂ, ਹਾਲਾਂਕਿ ਨਾਲ ਦੀ ਨਾਲ ਖਬਰਾਂ ਵੀ ਅਸੀਂ ਕਰ ਰਹੇ ਹਾਂ। ਤੁਹਾਨੂੰ ਤੁਹਾਡੇ ਏਰੀਏ 'ਚ, ਤੁਹਾਡੇ ਮੁਹੱਲੇ 'ਚ, ਤੁਹਾਡੇ ਬਲਾਕ 'ਚ ਕਿਤੇ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਮਹਿਸੂਸ ਹੋ ਰਹੀ ਹੈ, ਤੁਸੀਂ ਕਾਲ ਕਰ ਲੈਣੀ ਜੀ। ਆਪਾਂ ਸਿਰਫ ਇੱਕ ਕਾਲ ਤੁਹਾਡੇ ਤੋਂ ਦੂਰ ਆ ਔਰ ਜਿੱਦੇ ਤੁਸੀਂ ਕਾਲ ਕਰ ਲੈਂਦੇ ਹੋ ਆਪਾਂ ਤੁਹਾਡੇ ਨਾਲ ਰਾਬਤਾ ਬਣਾ ਲਈਦਾ। ਤਾਂ ਮੈਂ ਹੁਣ ਦੱਸਣਾ ਚਾਹੁੰਦਾ, ਦੋ ਚਾਰ ਏਜੰਟ ਜਿਹੜੇ ਆ ਉਹਨਾਂ ਦੇ ਖਿਲਾਫ ਵੀ ਸਾਡੇ ਤੋਂ ਕਾਲਸ ਆਈਆਂ ਔਰ ਮੈਂ ਜਿਹੜੇ ਭੈਣ ਭਰਾਵਾਂ ਨੇ ਕਾਲਸ ਕੀਤੀ ਉਹਨਾਂ ਨੂੰ ਦੱਸ ਦਿੱਤਾ ਕਿ ਡਟ ਕੇ ਤੁਹਾਡੇ ਨਾਲ ਆ, ਨਾ ਅਸੀਂ ਆਪ ਪਿੱਛੇ ਹੋਣਾ, ਨਾ ਤੁਹਾਨੂੰ ਹੋਣ ਦੇਣਾ ਔਰ ਸਾਡੀ ਕੋਈ ਫੀਸ ਵੀ ਨਹੀਂ ਆ। ਸੋ ਐਵੀਡੈਂਸ ਜਿੱਦੇ ਸਾਡੇ ਕੋਲ ਆਏ ਤਾਂ ਡਟ ਕੇ ਚਿਹਰਾ ਨੰਗਾ ਕਰਾਂਗੇ। ਔਰ ਮਿਲਾਵਟ ਵਾਲੀ ਗੱਲ ਵੀ ਹੈ, ਜੇ ਸਾਡੇ ਤੱਕ ਕੋਈ ਐਵੀਡੈਂਸ ਪਹੁੰਚਿਆ ਤਾਂ ਮੈਂ ਤੁਹਾਨੂੰ ਵਚਨ ਦਿੰਦਾ ਜੀ, ਚਾਹੇ ਮੋਹਰਲਾ ਭਾਵੇਂ ਮੇਰਾ ਜਾਣਕਾਰ ਕਿਉਂ ਨਾ ਹੋਵੇ, ਡਟ ਕੇ ਆਪਾਂ ਆਪਣੇ ਲੋਕਾਂ ਦਾ ਸਾਥ ਦੇਵਾਂਗੇ ਔਰ ਮਿਲਾਵਟਖੋਰਾਂ ਦਾ ਪਰਦਾਫਾਸ਼ ਕਰਾਂਗੇ। ਪਰ ਐਵੀਡੈਂਸ ਜ਼ਰੂਰ ਹੋਣਾ ਚਾਹੀਦਾ ਤੁਹਾਡੇ ਕੋਲ। ਜੇ ਕੋਈ ਐਵੀਡੈਂਸ ਹੈ ਜਾਂ ਤੁਹਾਨੂੰ ਪਤਾ ਕੋਈ ਫਲਾਨੀ ਜਗ੍ਹਾ ਤੇ ਮਿਲਾਵਟ ਕਰ ਰਿਹਾ, ਜ਼ਰੂਰ ਸਾਡੇ ਤੱਕ ਪਹੁੰਚ ਕਰਿਓ। ਹਾਲਾਂਕਿ ਮੈਂ ਆਪਣੇ ਕਈ ਜਿਹੜੇ ਮੇਰੇ ਫਰੈਂਡਸ ਨੇ, ਸਾਡੇ ਸੂਤਰ ਹੁੰਦੇ ਆ, ਉਹਨਾਂ ਨੂੰ ਵੀ ਕਿਹਾ ਕਿ ਭਾਈ ਫਲਾਨੀ ਫਲਾਨੀ ਜਗ੍ਹਾ ਤੋਂ ਜਿੱਥੇ ਸ਼ੱਕ ਆ, ਮਠਿਆਈ ਆਪ ਖਰੀਦ ਕੇ ਦੇਖੋ, ਤੁਹਾਨੂੰ ਮਿਲਾਵਟ ਵਾਲੀ ਲੱਗਦੀ ਆ ਤਾਂ ਕੋਈ ਨਹੀਂ, ਫਿਰ ਆਪਾਂ ਆਪ ਕਾਲ ਕਰਕੇ ਅਫਸਰਾਂ ਤੱਕ ਇਹ ਪਹੁੰਚ ਕਰਾਂਗੇ, ਭਾਵੇਂ ਸ਼ਿਕਾਇਤ ਸਾਨੂੰ ਆਪ ਕਿਉਂ ਨਾ ਕਰਨੀ ਪਵੇ, ਆਪਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਣਾ। ਮੈਂ ਕਮੈਂਟਸ ਪੜ੍ਹ ਦਿੰਦਾ ਜੀ। ਰਾਹੁਲ ਅਗਨੀਹੋਤਰੀ ਕਹਿ ਰਹੇ, ਭਾਜੀ Nawanshahr ਵਿੱਚ food officer municipal corporation sleeping, ਮੈਂ ਸਭ ਨੂੰ ਕਾਲ। ਬਾਈ ਕਾਲ ਕਿਸ ਗੱਲ ਲਈ ਕੀਤੀ ਸਾਨੂੰ ਦੱਸੋ ਨਾ, ਦੱਸੋ ਕੋਈ ਚੱਕਰ ਹੈ ਤਾਂ ਆਪਾਂ। ਇੱਕ ਮੇਰਾ ਖਿਆਲ ਹੈ ਮੈਨੂੰ ਕਾਲ ਵੀ ਸ਼ਾਇਦ ਆਈ ਸੀਗੀ ਕਿ ਬੱਸ ਅੱਡੇ ਦੇ ਬਿਲਕੁਲ ਨਾਲ ਕਹਿੰਦੇ ਕਿ ਸੌਰੀ ਸਬਜ਼ੀ ਮੰਡੀ ਦੇ ਨਾਲ ਕਹਿੰਦੇ ਕਿ ਰੇਹੜੀਆਂ ਬਹੁਤ ਲੱਗੀਆਂ ਔਰ ਉੱਥੇ ਚਲਾਨ ਕੱਟਿਆ ਜਾਂਦਾ ਪ੍ਰਸ਼ਾਸਨ ਵੱਲੋਂ, ਤਾਂ ਉਹ ਗੱਲ ਨੂੰ ਵੀ ਅਸੀਂ ਜ਼ਰੂਰ ਪੁੱਟ ਅਪ ਕਰਾਂਗੇ, ਟੇਕ ਅਪ ਕਰਾਂਗੇ। ਜਿਹੜਾ ਪ੍ਰਸ਼ਾਸਨ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਕਿ ਲੋਕੀ ਇਹ ਡਿਮਾਂਡ ਕਰਦੇ ਆ ਕਿ ਭਾਈ ਸਬਜ਼ੀ ਮੰਡੀ ਦੇ ਬਾਹਰ ਰੇਹੜੀਆਂ ਬਹੁਤ ਹੈ, ਤੁਸੀਂ ਉਹਨਾਂ ਨੂੰ ਨਹੀਂ ਕਹਿੰਦੇ ਕਿ ਰੇਹੜੀਆਂ ਪਿੱਛੇ ਕਰੋ। ਜੇਕਰ ਕੋਈ ਇੱਕ ਮਿੰਟ ਵੀ ਗੱਡੀ ਖੜੀ ਕਰਕੇ ਅੰਦਰੋਂ ਕੋਈ ਸਮਾਨ ਲੈਣ ਜਾਂਦਾ, ਫਰੂਟ ਲੈਣ ਜਾਂਦਾ, ਸਬਜ਼ੀ ਲੈਣ ਜਾਂਦਾ, ਉਹਦਾ ਮਿੰਟ 'ਚ ਚਲਾਨ ਹੋ ਜਾਂਦਾ। ਤਾਂ ਲੋਕਾਂ ਦੇ ਇਹ ਵੀ ਗਿਲੇ ਆ। ਡੈਫੀਨੇਟਲੀ ਇਹ ਮੈਂ ਗੱਲ ਪੁੱਟ ਅਪ ਕਰੂੰਗਾ, ਟੇਕ ਅਪ ਕਰੂੰਗਾ ਔਰ ਜ਼ਰੂਰ ਤੁਹਾਡੀ ਇਹ ਗੱਲ ਪ੍ਰਸ਼ਾਸਨ ਤੱਕ ਪਹੁੰਚੇਗੀ। ਚੰਡੀਗੜ੍ਹ ਰੋਡ, ਕਲਾਮ ਰੋਡ ਤੇ ਟਰਨ ਤੇ ਭਾਜੀ ਇੱਕ ਮੈਸੇਜ 'ਚ ਹੀ ਸਾਰੀ ਗੱਲ ਕਰ ਲਓ। ਲਾਡੀ ਬਰਨਾਲਾ ਕਹਿ ਰਹੇ ਨੇ ਵੈਰੀ ਗੁੱਡ ਬਾਈ ਜੀ। ਫੂਡ ਲਾਇਸੈਂਸ ਨਹੀਂ ਹੈ ਕਹਿੰਦੇ, ਕਿਹਦੀ ਗੱਲ ਕਰ ਰਹੇ ਹੋ ਜੀ? ਫੂਡ ਲਾਇਸੈਂਸ ਨਹੀਂ ਹੈ। ਤੁਸੀਂ ਜ਼ਰੂਰ ਆਓ ਮੇਰਾ ਭਰਾ ਇੱਕ ਵਾਰੀ, ਕਿਉਂਕਿ ਕਮੈਂਟ 'ਚ ਪੂਰੀ ਗੱਲ ਡਿਟੇਲ 'ਚ ਸਮਝ ਨਹੀਂ ਲੱਗਦੀ। ਰਾਹੁਲ ਜੀ ਤੁਸੀਂ ਜ਼ਰੂਰ ਆਓ ਔਰ ਆਪਾਂ ਜ਼ਰੂਰ ਤੁਹਾਡਾ ਸਾਥ ਦੇਵਾਂਗੇ ਤੇ ਡੈਫੀਨੇਟਲੀ 100% ਤੁਸੀਂ ਸਾਡੇ ਨਾਲ ਚੱਲੋ, ਆਪਾਂ ਤੁਹਾਡੀ ਢਾਲ ਬਣ ਕੇ ਜ਼ਰੂਰ ਸਵਾਲ ਪੁੱਛਾਂਗੇ। ਪਰ ਤੁਹਾਨੂੰ ਪਲੀਜ਼ ਮੇਰਾ ਭਰਾ ਆਉਣਾ ਪੈਣਾ। ਤੁਹਾਨੂੰ ਕਿੱਥੇ ਦਿੱਕਤ ਲੱਗੀ, ਕਿੱਥੇ ਸ਼ੱਕੀ ਗੱਲ ਲੱਗੀ, ਕਿੱਥੇ ਤੁਹਾਨੂੰ ਲੱਗਿਆ ਕਿ ਗਲਤ ਕੁਝ ਹੋ ਰਿਹਾ, ਇੱਕ ਵਾਰੀ ਸਾਨੂੰ ਆ ਕੇ ਆਪਣੀ ਅੱਖ ਨਾਲ ਵੀ ਦਿਖਾਓ, ਆਪਣੀ ਜ਼ੁਬਾਨੀ ਵੀ ਦੱਸੋ ਤੇ ਆਪਾਂ ਤੁਹਾਡੇ ਨਾਲ ਡੈਫੀਨਿਟ ਚੱਲਾਂਗੇ। ਮੈਨੂੰ ਆਊਟਸਾਈਡਰ ਨੇ ਜਾਨ ਸੇ ਮਾਰਨੇ ਦੀ ADC ਦੀ ਧਮਕੀ ਦੀ। ਬਾਈ ਜੀ ਇੱਕ ਵਾਰੀ ਆ ਜਾ ਮੇਰਾ ਭਰਾ ਰਾਹੁਲ ਅਗਨੀਹੋਤਰੀ, ਆਣਾ ਪੈਣਾ ਪਰ ਮੇਰਾ ਭਰਾ ਟਾਈਮ ਕੱਢ ਕੇ। ਜਿਹੜਾ ਧਮਕੀ ਦਿੰਦਾ, ਜਿੱਥੋਂ ਧਮਕੀ ਆਈ ਉੱਥੇ ਨਾ ਬਾੜ ਦਿੱਤਾ ਤਾਂ ਨਾ ਬਦਲਾ ਦੀ। ਇੱਕ ਵਾਰੀ ਮੇਰਾ ਭਰਾ ਆਉਣਾ ਪੈਣਾ, ਦੇਖਦੇ ਕਿਹੜਾ ਧਮਕੀ ਦਿੰਦਾ। ਐਡਾ ਵੀ ਕੋਈ ਤਾਲਿਬਾਨ ਨਹੀਂ ਬਣ ਗਿਆ ਇਹ, ਤੇ ਐਡਾ ਵੀ ਕੋਈ ਲਦੇਨ ਨਹੀਂ ਜੰਮ ਗਿਆ ਕਿ ਜਿਹੜਾ ਸ਼ਰੇਆਮ ਧਮਕੀਆਂ ਦੇਵੇ। ਕੋਈ ਗੱਲ ਨਹੀਂ, ਤੁਹਾਨੂੰ ਕੋਈ ਧਮਕੀ ਦੇ ਰਿਹਾ, ਤੁਸੀਂ ਸਵਾਲ ਕੀਤਾ ਤਾਂ ਕੋਈ ਗੱਲ ਨਹੀਂ, ਤੁਹਾਡੇ ਨਾਲ ਚੱਲਾਂਗੇ, ਤੁਹਾਡੀ ਢਾਲ ਬਣ ਕੇ ਚੱਲਾਂਗੇ। ਬਟ ਮੇਰਾ ਭਰਾ ਜੇ ਤੁਹਾਨੂੰ ਕਿਸੇ ਨੇ ਧਮਕੀ ਦਿੱਤੀ ਹੈ, ਤੁਹਾਨੂੰ ਆਉਣਾ ਪੈਣਾ। ਇੱਕ ਵਾਰੀ ਕਾਲ ਕਰਕੇ ਆਈਓ। ਤੁਸੀਂ ਲਿਖਿਆ ਕਿ ਮੈਂ ਕੱਲ ਆਵਾਂਗਾ, ਕੋਈ ਗੱਲ ਨਹੀਂ, ਤੁਸੀਂ ਕਾਲ ਕਰਕੇ ਆਈਓ ਔਰ ਅਸੀਂ ਆਪ ਵੀ ਆਵਾਂਗੇ ਤੇ ਮੌਕੇ ਤੇ ਜੇ ਕੋਈ ਬੰਦਾ ਗਲਤ ਪਾਇਆ ਗਿਆ ਤਾਂ ਪੁਲਿਸ ਜਿਹੜਾ ਸੰਬੰਧਿਤ ਅਦਾਰਾ ਹੋਊਗਾ ਉਹਨੂੰ ਕਾਲ ਵੀ ਕਰਾਂਗੇ। ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਐਦਾਂ ਦੀ ਕੋਈ ਗੱਲ ਨਹੀਂ, ਡਰਨ ਦੀ ਗੱਲ ਨਹੀਂ, ਘਬਰਾਉਣ ਦੀ ਗੱਲ ਨਹੀਂ, ਤੁਹਾਡੇ ਨਾਲ ਆ। ਦੇਖਦੇ ਆ ਕਿਹੜਾ ਧਮਕੀ ਦਿੰਦਾ ਮਾਰਨ ਦੀ।
ਤੇ ਬਸ ਇੰਨੀ ਬੇਨਤੀ ਹੈ ਜੀ, ਜਿਹੜਾ ਤੁਹਾਨੂੰ ਪਤਾ ਹੈ ਕਿ ਜਿੱਥੋਂ ਤੁਸੀਂ ਮਠਿਆਈ ਪਹਿਲਾਂ ਵੀ ਖਾਂਦੇ ਹੋ, ਢੁੱਕਵੀਂ ਮਿਲਦੀ ਹੈ, ਗਲਤ ਤਰੀਕੇ ਨਾਲ ਤਿਆਰ ਨਹੀਂ ਹੋਈ, ਉੱਥੋਂ ਹੀ ਮਠਿਆਈ ਲਿਓ। ਆਪਣਾ ਪਲੀਜ਼ ਖਿਆਲ ਕਰੋ ਔਰ ਜਿੰਨਾ ਅਵੋਇਡ ਕਰ ਸਕਦੇ ਆ ਅਵੋਇਡ ਕਰੋ ਤੇ ਜਿੰਨਾ ਘਰ ਦਾ ਖਾਣਾ ਖਾ ਸਕਦੇ ਹੋ ਵਧੀਆ, ਕਿਉਂਕਿ ਇਹਨਾਂ ਦਿਨਾਂ 'ਚ ਮਿਲਾਵਟ ਬਹੁਤ ਹੁੰਦੀ ਹੈ, ਤੁਹਾਨੂੰ ਪਤਾ। ਤੇ ਇਸ ਸਮੇਂ 'ਚ ਖਾਸ ਕਰਕੇ ਤਿਉਹਾਰਾਂ ਦੇ ਸਮੇਂ 'ਚ ਆਪਣਾ ਬਚਾਅ ਕਰਨਾ ਬਹੁਤ ਜ਼ਰੂਰੀ ਹੈ। ਤਾਂ ਲਓ ਜੀ, ਪੁਲਿਸ ਦੇਖੋ ਤੈਨਾਤ ਹੈ ਜੀ, ਡੀਐਸਪੀ ਰਾਜਕੁਮਾਰ, ਐਸਐਚਓ ਅਵਤਾਰ ਸਿੰਘ ਜਿਹੜੇ ਉਹ ਡਿਊਟੀ ਤੇ ਮੌਜੂਦ ਨੇ, ਨਾਕਾ ਲੱਗਿਆ ਹੋਇਆ। ਤਜਿੰਦਰ ਸਿੰਘ ਕਹਿ ਰਹੇ ਨੇ I love you, love you brother. ਇਹ ਬੰਦਾ ਮਿਲ ਕੇ ਵੀ ਗਿਆ ਸੀ ਨਾ ਇੱਕ ਦਿਨ, ਕਹਿੰਦਾ ਭਾਜੀ ਤੁਸੀਂ ਕਹਿੰਦੇ ਕਿ ਫੇਕ ਆਈਡੀ, ਫਿਰ ਇੱਕ ਫੇਕ ਆਈਡੀ ਨਹੀਂ ਆ, ਤੇ ਮੈਂ ਸੱਚੀ ਤੁਹਾਨੂੰ ਪਿਆਰ ਕਰਦਾ। ਸ਼ੁਕਰੀਆ ਵੀਰ ਸਤਿਕਾਰ ਦੇਣ ਲਈ। ਰਾਜਵਿੰਦਰ ਕੌਰ ਰਾਜੀ ਕਰਨੇ, very good bro, thank you ਭੈਣ ਜੀ, thank you. ਤਾਂ ਜ਼ਰੂਰ ਇਹ ਜਿਹੜਾ ਇੱਕ ਮਸਲਾ, ਮੇਰੇ ਦੋ ਮਸਲੇ ਹੁਣ ਧਿਆਨ ਚ ਆਏ। ਇੱਕ ਤਾਂ ਲਾਇਸੈਂਸ ਦੀ ਗੱਲ ਵੀਰ ਨੇ ਕੀਤੀ, ਰਾਹੁਲ ਉਹਨਾਂ ਨੇ, ਉਹ ਕੱਲ ਆ ਜਾਣਗੇ ਤਾਂ ਆਪਾਂ ਉਹਨਾਂ ਨਾਲ ਮਸਲਾ ਟੇਕ ਅਪ ਕਰਾਂਗੇ। ਔਰ ਇੱਕ ਗੱਲ ਜਿਹੜੀ ਹੋਰ, ਜਿਹੜੇ ਆਮ ਸ਼ਹਿਰ ਵਾਸੀ ਹੁਣ ਕਹਿੰਦੇ ਆ ਕਿ ਸਬਜ਼ੀ ਮੰਡੀ ਦੇ ਅੰਦਰ ਤਾਂ ਜਾਣਾ ਹੀ ਆ ਸਬਜ਼ੀ ਲੈਣ, ਲੇਕਿਨ ਬਾਹਰ ਜਦੋਂ ਅਸੀਂ ਗੱਡੀ 1 ਮਿੰਟ ਲਈ ਵੀ ਖੜੀ ਕਰਦੇ ਤਾਂ ਸਾਡਾ ਚਲਾਨ ਕੱਟਿਆ ਜਾਂਦਾ। ਰੇਹੜੀਆਂ ਵਾਲਿਆਂ ਨੂੰ ਕਿਉਂ ਨਹੀਂ ਕਿਹਾ ਜਾਂਦਾ ਕਿ ਇੱਕ ਸਾਈਡ ਤੇ ਰੇਹੜੀ ਲਗਾਈ ਜਾਵੇ? ਇਹ ਜਿਹੜਾ ਮੈਨੂੰ ਕਿਸੇ ਨੇ ਮੈਸੇਜ ਕੀਤਾ ਸੀ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਕ ਵਾਰੀ ਕਾਲ ਕਰ ਲਓ ਤੇ ਆਪਾਂ ਇਹ ਜਿਹੜੇ ਦੋਏ ਤੁਹਾਡੇ ਮਸਲੇ ਆ ਇਹ ਪੁੱਟ ਅਪ ਕਰ ਦੇਣੇ। ਬਾਕੀ 19 ਵਾਰਡ ਨੇ Nawanshahr 'ਚ, 15 ਵਾਰਡ ਨੇ ਰਾਹੋਂ 'ਚ ਤੇ 145 ਦੇ ਆਸ-ਪਾਸ ਪਿੰਡ ਹੈ, ਤਾਂ 185 ਮੇਰਾ ਖਿਆਲ ਬੂਥ ਨੇ। ਤਾਂ ਹਰ ਬੂਥ ਤੇ ਜਿੱਥੇ ਸਾਡੇ ਭੈਣ ਭਰਾਵਾਂ ਨੂੰ ਕੋਈ ਦਿੱਕਤ ਆਉਂਦੀ ਹੈ, ਕਾਲ ਕਰ ਲਿਆ ਕਰੋ ਔਰ ਇਕੱਲੇ ਨਾ ਜਾਇਆ ਕਰੋ, ਇੱਕ ਵਾਰੀ ਦੱਸ ਦਿਆ ਕਰੋ, ਆਪਾਂ ਤੁਹਾਡੇ ਨਾਲ ਚੱਲਾਂਗੇ। ਮੈਂ ਪਹਿਲਾਂ ਵੀ ਬੜੀ ਵਾਰ ਬੇਨਤੀ ਕਰ ਚੁੱਕਾ, ਬੜੀ ਵਾਰ ਤੁਹਾਡੇ ਅੱਗੇ ਇਹ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਾਡੀ ਕੋਈ ਫੀਸ ਨਹੀਂ ਹੁੰਦੀ, ਸਮਾਜਿਕ ਕੰਮਾਂ ਦੀ ਕੋਈ ਫੀਸ ਨਹੀਂ ਹੁੰਦੀ, ਪ੍ਰਮੋਸ਼ਨ ਦੀ ਹੁੰਦੀ ਹੈ, ਉਹ ਅਲੱਗ ਚੀਜ਼ ਹੈ। ਪਰ ਜਿੱਥੇ ਕਿਤੇ ਤੁਹਾਨੂੰ ਸੇਵਾ ਦੀ ਲੋੜ ਹੈ, ਜਿੰਨੇ ਜੋਗੇ ਆ, ਪੈਸੇ ਦੀ ਲੋੜ ਪਈ ਤਾਂ ਪੈਸੇ ਨਾਲ ਹੈ, ਸਮੇਂ ਦੀ ਲੋੜ ਪਈ ਤਾਂ ਸਮਾਂ ਤਾਂ ਅਸੀਂ ਹਮੇਸ਼ਾ ਦਿੰਦੇ ਹੀ ਆ। ਔਰ ਸੁਖਵੀਰ ਜੀ ਕਹਿ ਰਹੇ ਹੈਪੀ ਦੀਵਾਲੀ ਸੂਰੀ ਜੀ, ਬਹੁਤ ਸ਼ੁਕਰੀਆ। ਤੇ ਬਲਜੀਤ ਸਿੰਘ ਕਹਿ ਰਹੇ ਨੇ ਹੈਪੀ ਦੀਵਾਲੀ, ਸੁਖਵੀਰ ਸਿੰਘ ਕਹਿ ਰਹੇ ਨੇ ਹੈਪੀ ਦੀਵਾਲੀ ਸੂਰੀ ਜੀ। ਹਰਮੇਸ਼ ਕੁਮਾਰ ਕਹਿ ਰਹੇ ਨੇ ਕਿੱਦਾਂ ਜੀ, ਠੀਕ ਹੈ ਜੀ। ਸੁਖਵੀਰ ਸਿੰਘ ਕਹਿ ਰਹੇ ਨੇ ਹੈਪੀ ਦੀਵਾਲੀ ਜੀ। ਸੁਖਵਿੰਦਰ ਕੌਰ ਜੀ ਕਹਿ ਰਹੇ ਨੇ happy Diwali sir, thank you ਜੀ, ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਮਿਹਰਬਾਨੀ। ਸੁਖਵੀਰ ਸਿੰਘ ਜੀ ਕਹਿ ਰਹੇ ਹੈਪੀ ਦੀਵਾਲੀ ਸੂਰੀ ਜੀ, thank you ਜੀ ਸੁਖਵੀਰ ਜੀ। ਜਿੰਦਰ ਸਿੰਘ ਮਾਨ ਜੀ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਮਾੜਾ ਜਿਹਾ ਅੱਗੇ ਕਰੀ ਯਾਰ, ਫੋਨ ਆ ਰਿਹਾ ਕਿਸੇ ਦਾ, ਉਹ ਮੇਰਾ ਖਿਆਲ ਇੱਥੋਂ ਉਹਨਾਂ ਨੂੰ ਡਿਸਕਾਊਂਟ ਚਾਹੀਦਾ ਹੋਣਾ ਤੇ ਉਹਨਾਂ ਨੂੰ ਮੈਂ ਕਿਹਾ ਸੀ ਪਹੁੰਚ ਕੇ ਮੈਨੂੰ ਕਾਲ ਕਰ ਦਿਓ, ਮਾੜਾ ਜਿਹਾ ਕਹਿ ਦਈਏ ਯਾਰ ਡਿਸਕਾਊਂਟ ਦਵਾ ਦਈਏ।
ਠੀਕ ਹੈ ਜੀ ਬਾਈ ਜੀ, ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਸਾਰਾ ਸਤਿਕਾਰ, ਬਹੁਤ ਸਾਰੀ ਮਿਹਰਬਾਨੀ। ਔਰ ਸਾਹਿਲ ਸਰੀਨ ਕਹਿ ਰਹੇ ਨੇ ਹੈਪੀ ਦੀਵਾਲੀ ਸੂਰੀ ਸਾਹਿਬ, ਬਹੁਤ ਸ਼ੁਕਰੀਆ ਸਾਹਿਲ ਜੀ ਤੁਹਾਨੂੰ ਵੀ। ਮੈਂ ਦੋ ਚਾਰ ਕਮੈਂਟਸ ਹੋਰ ਲੈ ਲੂੰਗਾ, ਉਸ ਤੋਂ ਬਾਅਦ ਵੀਡੀਓ ਨੂੰ ਰੈਪ ਅਪ ਕਰ ਦਿਆਂਗੇ। Rajinder Ahluwalia Sahib, happy Diwali from Ahluwalia family. ਤਾਂ ਸਾਰੇ ਜਿੰਨੇ ਵੀ ਸਾਡੇ ਭੈਣ ਭਰਾ, ਸਾਡੇ ਫੈਮਿਲੀ ਮੈਂਬਰ ਦੇਖ ਰਹੇ ਆ, ਸਾਰਿਆਂ ਨੂੰ ਰਜਿੰਦਰ, ਜਿੰਦਰ ਜੀ, ਸਾਹਿਲ ਜੀ, ਰਾਜਵਿੰਦਰ ਕੌਰ ਜੀ ਵੱਲੋਂ, ਬਾਕੀ ਕਮੈਂਟ ਉੱਤੇ ਚੱਲੇ ਗਏ ਨਾ, ਸਾਰੇ ਵੱਲੋਂ, ਮਮਤਾ ਭਾਰਦਵਾਜ ਜੀ ਵੱਲੋਂ, ਸ਼ੇਰਾ ਵਿਰਦੀ ਜੀ ਵੱਲੋਂ, ਜਸ ਕੰਬੋਜ ਜੀ ਵੱਲੋਂ, ਦੀਪ ਕੌਰ ਜੀ ਵੱਲੋਂ ਸਾਰਿਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ। ਔਰ ਇਹ ਦੀਵਾਲੀ ਜਿਹੜੀ ਹੈ ਤੁਹਾਡੇ ਲਈ ਬਹੁਤ ਸ਼ੁਭ ਹੋਵੇ, ਬਹੁਤ ਸਾਰਾ ਧਨ ਤੁਹਾਡੇ ਘਰ ਆਵੇ, ਖੁਸ਼ੀਆਂ ਤੁਹਾਡੇ ਘਰ ਆਣ ਔਰ ਚੜ੍ਹਦੀ ਕਲਾ ਹੋ ਜਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ, ਬੱਚਿਆਂ ਦੇ ਨੰਬਰ ਅੱਛੇ ਆ ਜਾਣ। ਤਾਂ ਬਹੁਤ ਸਾਰੀਆਂ ਦੁਆਵਾਂ। HL Kalra ਸਾਹਿਬ, ਕਾਰਾ ਸਾਹਿਬ ਹੈਪੀ ਦੀਵਾਲੀ ਕਹਿ ਰਹੇ ਨੇ। ਸੁਖਵੀਰ ਸਿੰਘ ਜੀ ਦੀਵਾਲੀ ਕਹਿ ਰਹੇ ਨੇ, ਹੈਪੀ ਦੀਪਾਵਲੀ ਜੀ। ਸ਼ੇਰਾ ਵਿਰਦੀ ਜੀ ਕਹਿ ਰਹੇ ਨੇ ਦੀਵਾਲੀ ਤੇ ਵੀ ਕੰਮ ਤੇ ਅਸੀਂ। ਆਸਟ੍ਰੇਲੀਆ ਦਾ ਹੁਣ ਮੈਨੂੰ ਪਤਾ ਨਹੀਂ ਜੀ ਝੰਡਾ ਕਿਹੜੀ ਕੰਟਰੀ ਦਾ। ਬਹਾਦਰ ਸਿੰਘ ਰੱਲ ਕਹਿ ਰਹੇ ਨੇ ਹੈਪੀ ਦੀਵਾਲੀ ਵੀਰ ਜੀ। ਤਾਂ ਜਿੰਨਿਆਂ ਮੈਂ ਭੈਣਾਂ ਭਰਾਵਾਂ ਦੇ ਨਾਮ ਲੈ ਰਿਹਾ, ਉਹਨਾਂ ਵੱਲੋਂ ਸਾਰਿਆਂ ਨੂੰ ਹਾਂਜੀ ਹੈਪੀ ਦੀਵਾਲੀ ਜੀ।
ਹੈਪੀ ਭਾਜੀ। ਵੱਡੇ ਵੀਰ, ਮੈਨੂੰ ਕਾਰਡ ਦੇ ਆਪਣਾ।
ਆ live ਹੀ ਚੱਲਦਾ, ਬੰਦਾ ਮਿਲਣ ਆਇਆ। ਕੀ ਨਾਂ ਤੁਹਾਡਾ?
ਮੈਂ ਬਰਨਾਲੇ ਤੋਂ ਕੇਛਾ।
ਬਰਨਾਲੇ ਤੋਂ ਕੇਛਾ ਪੇਂਟਰ, ਕੇਛਾ ਪੇਂਟਰ ਆਇਆ ਬਰਨਾਲੇ ਤੋਂ ਮਿਲਣ।
ਕੇਛਾ ਪੇਂਟਰ।
ਕੋਈ ਨਹੀਂ ਦਿੰਦਾ ਨੰਬਰ, ਕੋਈ ਇਸ਼ੂ ਹੈ?
ਨਹੀਂ, ਉੱਦਾਂ ਵੈਸੇ ਕਦੀ ਲੋੜ ਪੈ ਸਕਦੀ, ਕਦੀ ਲੋੜ ਪੈ ਸਕਦੀ ਹੈ।
ਸ਼ੌਕ ਲਈ ਸਾਡੀ ਲੋੜ ਨਾ ਪਵੇ ਰੱਬ ਕਰੇ, ਹਨਾ।
ਪੈ ਜਾਣੀ।
ਕੋਈ ਗੱਲ ਨਹੀਂ, ਜਦੋਂ ਪੈ ਗਈ ਦੱਸ ਦਿਓ।
ਕੁਝ ਵਕਤ ਏਦਾਂ ਦੇ ਜਾਂਦੇ ਭਾਜੀ।
ਲਿਖ ਲਓ ਨੰਬਰ 83601।
ਵਿਜ਼ਿਟਿੰਗ ਕਾਰਡ ਕਿੱਥੇ ਹੈ? ਨਹੀਂ।
ਵਿਜ਼ਿਟਿੰਗ ਕਾਰਡ ਭਾਜੀ ਕਿੱਥੇ ਬਣਾਏ, ਗਰੀਬ ਬੰਦੇ। ਦੀਪ ਕੌਰ ਜੀ ਕਹਿ ਰਹੇ ਨੇ ਮਾਈ ਨੇਮ ਜੀ, ਦੀਪ ਕੌਰ ਜੀ, ਸੁਖਵਿੰਦਰ ਕੌਰ ਜੀ, ਸਹੋਤਾ ਸੁਖ ਸਾਹਿਬ, ਮੀਨਾਕਸ਼ੀ ਵਰਮਾ ਜੀ। ਲੈ ਵੀਰੇ 83601 01573। ਠੀਕ ਹੈ ਜੀ, okay.
ਓਕੇ, thank you ਭਾਜੀ।
ਬਰਨਾਲੇ ਤੋਂ ਕੇਛਾ ਖਾਂਦਾ ਹੈ, ਬਰਨਾਲੇ ਤੋਂ ਪੇਂਟਰ ਕੇਛਾ ਖਾਂਦਾ ਪੇਠਾ, ਪਰ ਹਿਸਾਬ ਨਾਲ ਖਾਣਾ, ਮਠਿਆਈ ਜ਼ਿਆਦਾ ਨਹੀਂ ਖਾਣੀ।
ਬਰਨਾਲਾ ਪੇਂਟਰ। ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਭਰਾ, ਓਕੇ ਵੀਰੇ।
ਓਕੇ ਭਾਵੇਂ।
ਤਾਂ ਮੈਂ ਨਾਂ ਪੜ੍ਹਦਾ ਜੀ, ਮੀਨਾਕਸ਼ੀ ਵਰਮਾ ਜੀ, ਰਾਜਕੁਮਾਰ ਜੀ, ਸੀਤਾ ਦੇਵੀ ਜੀ, ਰਵੀ ਭੂਸ਼ਣ ਸਾਹਿਬ, ਮੀਨਾਕਸ਼ੀ ਵਰਮਾ ਜੀ, ਦੀਵਾਲੀ ਕਦੋਂ ਮਨਾ ਰਹੇ, ਕੱਲ ਕੇ ਪਰਸੋਂ? ਸੋ ਕਨਫਿਊਜ਼ਡ। ਮੈਨੂੰ ਇੱਕ ਬੰਦਾ ਕਹਿੰਦਾ ਦੀਵਾਲੀ ਉਦੋਂ ਦੀ ਮੰਨ ਕੇ ਚਲੋ ਜਦੋਂ ਤੁਹਾਡੀ ਘਰ ਵਾਲੀ ਕਹਿ ਦੇਵੇ। ਸੋ ਸਾਡੇ ਘਰ ਦੇ ਕਹਿੰਦੇ ਕਿ ਪਰਸੋਂ ਮਨਾਉਣੀ ਆ, ਤਾਂ ਆਪਾਂ ਪਰਸੋਂ ਦੀ ਮੰਨ ਕੇ ਚੱਲਦੇ, ਪਰ ਕੱਲ ਵੀ ਮਨਾ ਲਾਂਗੇ ਜੀ, ਕਿਹੜੀ ਗੱਲ ਹੈ। ਹਰਮਨ ਨੀਲੋਂ ਸਾਹਿਬ, ਦਵਿੰਦਰ ਕੌਰ ਜੀ ਕਹਿੰਦੇ ਕੀ ਹਾਲ ਚਾਲ, ਠੀਕ ਠਾਕ ਜੀ। ਹਰਮਨ ਮਹੇ ਸਾਹਿਬ, ਖੁਸ਼ਦਿਲ ਜੀ, happy Diwali Suri Sahib and you are a team family ਵੀਰ ਜੀ, thank you ਜੀ।
ਸੰਦੀਪ ਹੈਰੀ ਸਾਹਿਬ ਕਹਿ ਰਹੇ ਨੇ ਹੈਪੀ ਦੀਵਾਲੀ। ਸੁਰਿੰਦਰ ਕੁਮਾਰ ਜੀ ਕਹਿ ਰਹੇ ਨੇ ਹੈਪੀ ਦੀਵਾਲੀ। ਆਸ਼ੂ ਬਖਸ਼ੀ ਜੀ, ਸੂਰੀ ਜੀ ਨੰਬਰ ਸੈਂਡ ਕਰੋ। ਨੰਬਰ ਮੈਂ ਬੋਲਿਆ ਜੀ ਹੁਣੇ, 8360101573। ਆਸ਼ੂ ਬਖਸ਼ੀ ਸਾਹਿਬ ਕਹਿੰਦੇ ਅਰਜੈਂਟ ਹੈ। ਹਰਮਨ ਨੀਲੋ ਸਾਹਿਬ, ਲੱਕੀ ਮਲੈਤ ਜੀ ਸਾਡਾ ਭਰਾ ਇੰਗਲੈਂਡ ਤੋਂ, ਹੈਪੀ ਦੀਵਾਲੀ ਭਾਜੀ। ਆਸ਼ੂ ਬਖਸ਼ੀ ਜੀ ਹੈਪੀ ਦੀਵਾਲੀ। ਹਰਪਿੰਦਰ ਸਿੰਘ ਜੀ ਹੈਲੋ ਲਿਖ ਰਹੇ ਨੇ। ਸੁਖਵਿੰਦਰ ਕੌਰ ਜੀ ਕਹਿ ਰਹੇ ਨੇ 21 ਦੀ ਅਸਰ ਦੀਵਾਲੀ, ਮੈਂ ਵੀ 21 ਦੀ ਕਹਿਤਾ ਜੀ। ਦੀਪ ਕੌਰ ਜੀ ਕਹਿ ਰਹੇ ਨੇ I support always bro, thank you very much ਭੈਣ ਜੀ। ਝਲਮਣ ਸਿੰਘ ਗੋਸਲ ਸਾਹਿਬ, ਸੋਤਾ ਸੁੱਖ ਜੀ, ਸੰਦੀਪ ਕੌਰ ਸੈਣੀ ਜੀ, ਮਨੂ ਕੇਬਲ ਜਾੜਲਾ ਹੈਪੀ ਦੀਵਾਲੀ ਜੀ। ਮੀਨਾਕਸ਼ੀ ਵਰਮਾ ਕਹਿ ਰਹੇ ਨੇ ਇਹ ਵੀ ਸਹੀ ਹੈ ਬਰੋ। ਬਿਲਕੁਲ ਜੀ, ਕਹਿੰਦੇ ਕਿ ਜਿੱਦਣ ਤੁਹਾਡੀ ਘਰ ਦੀ ਲక్ష్ਮੀ ਕਹਿ ਦੇਵੇ ਉਦਣ ਹੀ ਮੰਨ ਕੇ ਚੱਲੋ। ਦੀਪ ਸੱਭਰਵਾਲ ਸਾਹਿਬ ਹੈਪੀ ਦੀਵਾਲੀ ਜੀ। ਰਵੀ ਭੂਸ਼ਣ ਜੀ, ਭਾਜੀ ਮਿਠਾਈ ਖਾਣਾ ਚਾਹੀਏ। ਯਾਰ ਦੇਖੋ ਭਾਜੀ, ਜਦੋਂ ਮਿਲਾਵਟ ਨਹੀਂ ਸੀ ਆਪਾਂ ਵੀ ਖਾਂਦੇ ਸੀ, ਹੁਣ ਅਵੇਅਰ ਹੋ ਗਏ ਆ, ਠੀਕ ਹੈ। ਟੇਸਟ ਲਈ ਜਿਹੜੀ ਤੁਹਾਨੂੰ ਪਤਾ ਕਿ ਰੈਨੋਡ ਅੱਛੀ ਦੁਕਾਨ ਹੈ, ਤੁਹਾਨੂੰ ਪਤਾ ਕਿ ਜਿੱਥੇ ਵੱਡੀ ਦੁਕਾਨ ਫੀਕਾ ਪਕਵਾਨ ਨਹੀਂ ਹੈ, ਤੁਹਾਨੂੰ ਉਹਨਾਂ ਦੀ ਕੁਆਲਿਟੀ ਤੇ ਭਰੋਸਾ, ਉੱਥੋਂ ਲੈ ਲਓ। ਇੱਕ ਡੱਬਾ ਵੀ ਬਹੁਤ ਹੈ, ਥੋੜਾ ਖਾ ਲਓ, ਥੋੜਾ ਵੰਡ ਦਿਓ, ਉਹਨਾਂ ਲੋਕਾਂ 'ਚ ਵੰਡ ਦਿਓ ਜਿਹੜੇ ਵਿਚਾਰੇ ਨਹੀਂ ਮਠਿਆਈ ਖਰੀਦ ਸਕਦੇ। ਮੇਰੇ ਖਿਆਲ ਹੈ ਉਹ ਜਦੋਂ ਖਾ ਕੇ ਸਵਾਦ ਲੈਣਗੇ ਉਹਦਾ ਰਸ ਤੁਹਾਨੂੰ ਜ਼ਿਆਦਾ ਆਊਗਾ। ਬਲਵਿੰਦਰ ਦਾਸ ਜੀ, ਇੱਕ ਮਿੰਟ ਮੈਂ ਪੜ੍ਹ ਦਵਾਂ। ਸੁਰਿੰਦਰ ਕੁਮਾਰ ਜੀ, ਨਿਰਮਲ ਬੰਗੜ ਸਾਹਿਬ, ਜਤਿੰਦਰ ਕੁਮਾਰ ਯਾਦਵ ਜੀ, ਮਨਦੀਪ ਚੇਰਾ ਸਾਹਿਬ, ਬਲਵਿੰਦਰ ਦਾਸ ਜੀ, ਰਵੀ ਭੂਸ਼ਣ ਜੀ। ਭਈਆ ਦੇਖੀ ਅੰਦਰ ਤਾਰਾ ਚੰਦ ਸਾਹਿਬ, ਗੁਰਚਰਨ ਸਿੰਘ ਜੀ, ਸੁਖਵਿੰਦਰ ਕੌਰ ਜੀ, ਮੈਂ ਨਾਮ ਕੱਲੇ ਹਾਂ ਹੋਮਮੇਡ ਸਵੀਟ ਖਾਓ ਜੀ। ਤੇ ਜਿਹੜੇ ਭੈਣ ਭਰਾ ਦੀਵਾਲੀ ਵਿਸ਼ ਕਰ ਰਹੇ ਨੇ, ਮੈਂ ਸਿਰਫ ਉਹਨਾਂ ਦਾ ਨਾਮ ਲੈ ਰਿਹਾ ਤੇ ਬਾਕੀ ਜਿਹੜੇ ਹੋਰ ਮੈਸੇਜ ਆ ਰਹੇ ਆ ਮੈਂ ਉਹਨਾਂ ਦਾ ਮੈਸੇਜ ਵੀ ਤੁਹਾਡੇ ਤੱਕ ਅੱਪੜਦਾ ਕਰ ਰਿਹਾ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਬਲਜੀਤ ਸਿੰਘ ਜੀ, ਬਹੁਤ ਸ਼ੁਕਰੀਆ। 21 done for my side also, happy Diwali, stay blessed. Thank you ਭੈਣ ਜੀ। ਅਨੁਰਾਧਾ ਕਹਿ ਰਹੇ ਨੇ ਹੈਪੀ ਦੀਵਾਲੀ ਵੀਰ ਜੀ ਐਡਵਾਂਸ। Thank you ਭੈਣ ਜੀ, thank you very much. ਸੋ ਸਾਥੀਓ, ਹੁਣ ਮੈਂ ਵੀਡੀਓ ਨੂੰ ਰੈਪ ਅਪ ਕਰਨ ਲੱਗਾ ਕਿਉਂਕਿ ਇੱਕ ਸਾਡੇ ਅਜ਼ੀਜ਼ ਨੇ, ਉਹਨਾਂ ਦੀ ਘੱਟੋ ਘੱਟ 7-8 ਕਾਲਾਂ ਆ ਗਈਆਂ, ਪਤਾ ਨਹੀਂ ਕੋਈ ਐਮਰਜੈਂਸੀ ਨਾ ਹੋਵੇ। ਤਾਂ ਹਨੀ ਕੁਮਾਰ ਜੀ ਵੱਲੋਂ ਹੈਪੀ ਦੀਵਾਲੀ। ਮੱਖਣ ਹੰਸਰੋਂ ਸਾਡਾ ਭਰਾ ਭਾਜੀ, ਸਿਹਤ ਮਹਿਕਮਾ ਰਿਸ਼ਵਤ ਲੈਂਦਾ ਕਹਿੰਦੇ, ਇੱਕ ਵਾਰੀ ਫੜਾ ਵੀ ਦਿਓ ਨਾ ਮੱਖਣ ਭਾਜੀ, ਤੁਹਾਨੂੰ ਪਤਾ ਫੇਰ ਸਾਡਾ ਟੰਗਿਆ ਤੇ ਸੱਪ ਦਾ ਡੰਗਿਆ ਰਾਸ ਨਹੀਂ ਮੁੜ ਕੇ ਆਉਂਦਾ। ਇੱਕ ਵਾਰੀ ਫੜਾ ਦਿਓ ਜਿਹੜਾ ਕੋਈ ਰਿਸ਼ਵਤ ਲੈਂਦਾ, ਬਾਕੀ ਕੋਈ ਗੱਲ ਨਹੀਂ। ਜਿਸ ਕਿਸੇ ਸਾਡੇ ਭਰਾ ਜਾਂ ਭੈਣ ਕੋਲ ਕੋਈ ਐਵੀਡੈਂਸ ਹੈ ਜਾਂ ਮਨ 'ਚ ਕੋਈ ਵਲਵਲਾ ਜਾਂ ਮਨ 'ਚ ਕੋਈ ਗਿਲਾ, ਉਹ ਵੀ ਆਪਣਾ ਵਲਵਲਾ ਗਿਲਾ ਸਾਂਝਾ ਕਰ ਸਕਦੇ, ਐਵੀਡੈਂਸ ਦੇ ਸਕਦੇ ਆ। ਤੁਹਾਡੀ ਲੜਾਈ ਤੁਹਾਡੇ ਨਾਲ ਲੜਾਂਗੇ।
ਰਾਜੂ ਕੇਸੀ ਹੈਪੀ ਸਰ, ਸੰਜੀਤ ਸਿੰਘ ਜੀ ਹਾਈ ਲਿਖ ਰਹੇ ਨੇ, ਔਰ ਵਿਜੇ ਰਾਜਪਾਲ ਜੀ, ਜਸਵਿੰਦਰ ਪਾਲ ਜੀ, ਰਵਿੰਦਰ ਬਾਲੀ ਸਾਹਿਬ, ਰਵੀ ਭੂਸ਼ਣ ਜੀ, ਸੰਜੀਤ ਜੀ, ਨਸੀਬ ਚੰਦ ਜੀ ਹੈਪੀ ਦੀਵਾਲੀ ਕਰਨੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਆਪਣਾ ਹੱਥ ਇਸੇ ਤਰੀਕੇ ਸਾਡੇ ਸਿਰ ਤੇ ਰੱਖਿਓ, ਕਿਉਂਕਿ ਤੁਸੀਂ ਸਾਡੀ ਸਪੋਰਟ 'ਚੋਂ ਤਾਂ ਅਸੀਂ ਉੱਡੇ ਫਿਰਦੇ ਹਾਂ। ਅਦਰਵਾਈਜ਼ ਸਾਡੇ ਪਿੱਛੇ ਨਾ ਕੋਈ ਸਿਆਸਤਦਾਨ ਹੈ, ਨਾ ਕੋਈ ਅਫਸਰ ਹੈ, ਸਾਡੇ ਪਿੱਛੇ ਤੁਸੀਂ ਹੋ, ਤੁਸੀਂ ਸਾਡੀ ਸਪੋਰਟ ਔਰ ਤੁਹਾਡੇ ਪਿੱਛੇ ਉਹਦੀ ਆਵਾਜ਼ ਹੈ। ਉਹਦੀ ਆਵਾਜ਼ ਮਤਲਬ ਤੁਹਾਡੀ ਜਿਹੜੀ ਆਵਾਜ਼ ਹੈ ਉਹੀ ਉਹਦੀ ਆਵਾਜ਼ ਹੈ, ਔਰ ਉਹਦੀ ਜਿਹੜੀ ਆਵਾਜ਼ ਹੈ ਤੁਹਾਡੀ ਆਵਾਜ਼ ਹੈ। ਸੋ ਇਸ ਕਰਕੇ ਆਪਣਾ ਪਿਆਰ ਬਣਾਈ ਰੱਖੋ। ਰਜਤ ਬੱਸੀ ਸਾਹਿਬ, ਮਨਜੀਤ ਹਰਸ਼ ਜੀ, ਇਹ ਵੀ ਪੈਸੇ ਲੈ ਕੇ ਪ੍ਰਮੋਸ਼ਨ ਵੀਡੀਓ ਕਰਦਾ। Thank ਮੈਂ ਕਰਦਾ ਜੀ ਮਨਜੀਤ ਹਰਸ਼ ਜੀ, ਮੈਂ ਤਾਂ ਪਹਿਲੇ ਹੀ ਬੋਲਿਆ ਕਿ ਪ੍ਰਮੋਸ਼ਨ ਵੀਡੀਓ ਪੈਸੇ ਨਾਲ ਹੁੰਦੀ ਹੈ, ਪਰ ਮੈਂ ਕਿਸੇ ਖਾਣ ਵਾਲੀ ਚੀਜ਼ ਦੀ, ਗਲਤ ਚੀਜ਼ ਦੀ ਨਹੀਂ ਕਰਦਾ, ਗਲਤ ਦਵਾਈ ਦੀ ਨਹੀਂ ਕਰਦਾ। ਮੇਰੇ ਕੋਲ ਨਾ ਮਨਜੀਤ ਹਰਸ਼ ਵੀਰੇ ਸੁਣ ਲਈ, ਜਿੰਨੇ ਪੈਸੇ ਮੈਂ ਮਹੀਨੇ ਤੇ ਛੱਡਦਾ ਨਾ ਫੇਕ ਐਡਵਰਟਾਈਜ਼ਮੈਂਟ ਵਾਲਿਆਂ ਦੇ, ਉਨੇ 'ਚ ਤਾਂ ਸ਼ਾਇਦ ਬਹੁਤੇ ਵਿਕ ਜਾਣ। ਨਾ ਤਾਂ ਮੈਂ ਜਿਹੜੇ ਮੇਰੇ ਕੋਲ ਨਾ ਬੜੇ ਇਦਾਂ ਦੇ ਲੋਕ ਆਉਂਦੇ ਆ ਕਿ ਸਾਡੀ ਐਡ ਕਰ ਦਿਓ, ਜਿਹੜੇ ਖੋਇਆ ਪਿਆਰ ਮਿਲਾਤੇ ਹੈ, ਕਹਿੰਦੇ ਕਿ ਜੀ ਜਿੰਨੇ ਪੈਸੇ ਮੰਗੋ ਉਨੇ ਹੀ ਦੇਵਾਂਗੇ। ਆ ਹੋਰ ਕਈ ਵੈਦ ਬੂਦ ਆਉਂਦੇ ਆ ਕਿ ਅਸੀਂ ਖਾਨਦਾਨੀ ਵੈਦ ਆ। ਇਹ ਲੋਕਾਂ ਨੂੰ ਮੈਂ ਮਤਲਬ ਬਿਲਕੁਲ ਵੀ ਵੜਨ ਵੀ ਨਹੀਂ ਦਿੰਦਾ ਆਪਣੇ ਦਫ਼ਤਰ। ਸੋ ਮੈਂ ਜਿੰਨੇ ਕਿ ਤੁਸੀਂ ਨਾ ਮੱਥਾ ਟੇਕਦੇ ਹੋਣੇ, ਇੰਨੇ ਕੁ ਦੀ ਨੌਕਰੀ ਮਿਲ ਜਵੇ, ਉਨੇ ਦੀ ਮੈਂ ਐਡ ਮਹੀਨੇ ਦੀ ਛੱਡਦਾ ਔਰ ਬੰਦੇ ਨੂੰ ਕਹਿੰਦਾ ਕਿ ਬਾਈ ਨਾ ਮੈਂ ਕਰਨੀ ਹੈ ਔਰ ਨਾ ਮੈਂ ਕਦੇ ਵੀ ਤੁਹਾਡੀ ਐਡ ਕਰੂੰਗਾ। ਮਨਜੀਤ ਹਰਸ਼ ਇਹ ਵੀ ਪੈਸੇ ਲੈ ਕੇ ਪ੍ਰਮੋਸ਼ਨ ਵੀਡੀਓ ਕਰਦਾ ਜਾਂ ਸਿੱਕਿਆ ਦੂਜਾ? ਮੈਂ ਯਾਰ ਕਰਦਾ, ਮੈਂ ਕਦੋਂ ਮੁੱਕਰਿਆ? ਤੂੰ ਤੇਰਾ ਕੋਈ ਚੱਜ ਦਾ ਕੰਮ ਹੋਊਗਾ, ਇੱਕ ਨੰਬਰ ਦਾ ਕੰਮ ਹੋਊਗਾ, ਦੱਸ ਦੀਂ, ਮੈਂ ਤੇਰੀ ਵੀ ਐਡ ਕਰ ਦੂੰਗਾ, ਪਰ ਫੇਕ ਬੰਦੇ ਦੀ ਅੱਜ ਤੇ ਐਡ ਨਹੀਂ ਕਦੀ ਕੀਤੀ, ਠੀਕ ਹੈ ਨਾ? ਐਡ ਤਾਂ MS Dhoni ਵੀ ਕਰਦਾ, ਐਡ ਤਾਂ ਵਿਰਾਟ ਕੋਹਲੀ ਵੀ ਕਰਦਾ, ਐਡ ਤਾਂ ਸਲਮਾਨ ਖਾਨ ਵੀ ਕਰਦਾ, ਐਡ ਤਾਂ ਦੀਪਿਕਾ ਪਾਦੂਕੋਨ ਵੀ ਕਰਦੀ ਆ। ਤੇ ਆਹ ਜਿਹੜੀ ਗੱਡੀ ਆ, ਜੇ ਐਡ ਨਾ ਕਰਾਂ ਫਿਰ ਜਦੋਂ ਮੈਨੂੰ ਲੋਕ ਖਬਰਾਂ ਤੇ ਸੱਦਦੇ ਤੁਰ ਕੇ ਜਾਊਂਗਾ ਮੈਂ? ਹੈਂ ਨਾ ਅੱਜ ਤੇ ਖਬਰ ਵਾਲੇ ਤੇ ਕਿਸ ਤੋਂ ਪੈਸਾ ਨਹੀਂ ਲਿਆ, ਅਕਲ ਕਰੀਦੀ ਹੁੰਦੀ ਆ। 7-8 ਹਜ਼ਾਰ ਖਬਰਾਂ ਕਰ ਦਿੱਤੀਆਂ, ਅੱਜ ਤੇ ਕੋਈ ਕਹਿ ਨਹੀਂ ਸਕਦਾ ਕਿ 1 ਰੁਪਿਆ ਵੀ ਖਬਰ ਦਾ ਲਿਆ। ਆ ਸਾਰਾ ਦਿਨ ਗੱਡੀ ਸੜਕਾਂ ਤੇ ਦੌੜਦੀ ਆ, ਜਿਹੜੇ ਨਾਲ ਤਿੰਨ ਚਾਰ ਮੁੰਡੇ ਉਹਨਾਂ ਦੇ ਖਰਚੇ, ਜੇ ਮੈਂ ਐਡ ਨਾ ਕਰਾਂ, ਮੇਰਾ ਕਿਹੜਾ ਕੋਈ ਬਿਜ਼ਨਸ ਹੈ? ਜੇ ਮੈਨੂੰ ਸਰਕਾਰੀ ਤਨਖਾਹ ਲੱਗੀ ਹੋਵੇ ਫਿਰ ਨਹੀਂ ਕਰਦਾ ਐਡ। ਔਰ ਹਾਂ, ਵੈਸੇ ਮੈਂ ਮਨ ਬਣਾਇਆ ਆ ਕਿ ਆਉਣ ਵਾਲੇ ਸਮੇਂ 'ਚ ਕੋਈ ਬਿਜ਼ਨਸ ਸੈਟਅਪ ਕਰਾਂ, ਮੈਂ ਐਡ ਨਾ ਕਰਾਂ। ਇਹ ਮੇਰਾ ਪਰਸਨਲ ਮਨ ਆ, ਕਿਉਂਕਿ ਮੈਂ ਇਸ ਵਾਰ ਆਪਣੀ ਟੀਮ ਨਾਲ ਵੀ ਗੱਲ ਕੀਤੀ, ਮੈਂ ਕਿਹਾ ਵੀ ਅਸੀਂ ਪਿਛਲੇ 20-25 ਦਿਨ ਤੋਂ ਐਡਵਰਟਾਈਜ਼ਮੈਂਟ ਲਗਾਤਾਰ ਕਰ ਰਹੇ ਸੀਗੇ, ਉਹਦੇ 'ਚ ਸਾਡੀਆਂ ਖਬਰਾਂ ਜਿਹੜੀਆਂ ਆ ਉਹਨਾਂ ਨੂੰ ਪ੍ਰੋਪਰ ਵੇਲ ਨਹੀਂ ਦੇ ਹੁੰਦੀ, ਉਹਨਾਂ ਨੂੰ ਮਤਲਬ ਦਿੱਕਤ ਝੱਲਣੀ ਪੈਂਦੀ ਹੈ ਜਿਹੜੇ ਸਾਡੇ ਭੈਣ ਭਰਾ ਸਾਡੇ ਤੋਂ ਉਮੀਦ ਰੱਖਦੇ। ਤਾਂ ਮੈਂ ਆਪਣੀ ਟੀਮ ਨੂੰ ਕਿਹਾ ਸੀ ਕਿ ਕੋਈ ਆਪਾਂ ਬਿਜ਼ਨਸ ਸੈਟਅਪ ਕਰੀਏ ਤਾਂ ਜੋ ਸਾਨੂੰ ਆਪਣਾ ਕੰਮ ਚਲਾਉਣ ਲਈ, ਆ ਗੱਡੀ ਚਲਾਉਣ ਲਈ, ਸਾਰਾ ਦਿਨ ਆਪਣੇ ਖਰਚੇ ਕਰਨ ਲਈ, ਕਿਉਂਕਿ ਨੈੱਟ ਬਿੱਲ ਹੀ ਇੰਨਾ ਆ ਜਾਂਦਾ ਹਨਾ, ਸਾਰਾ ਦਿਨ ਫੋਨ ਚੱਲਦੇ ਆ, ਕਦੀ ਕਿਸੇ ਤੋਂ ਚਾਹ ਤੱਕ ਨਹੀਂ ਪੀਤੀ, ਪਾਣੀ ਤੱਕ ਨਹੀਂ ਪੀਤਾ, ਅਗਲੇ ਨੂੰ ਆਪ ਪਿਲਾਈਦਾ ਸਗੋਂ ਜੇ ਕੋਈ ਖਬਰ ਲਵਾਣ ਵੀ ਆਉਂਦਾ। ਤਾਂ ਮੈਂ ਕਿਹਾ ਵੀ ਸਾਡੇ ਖਰਚੇ ਚੱਲਦੇ ਰਹਿਣ, ਕੋਈ ਬਿਜ਼ਨਸ ਸੈਟਅਪ ਕਰੀਏ, ਕੋਈ ਕੰਮ ਖੋਲੀਏ, ਤਾਂ ਜੋ ਅਸੀਂ ਐਡਵਰਟਾਈਜ਼ਮੈਂਟ ਅਗਲੇ ਸੀਜ਼ਨ ਨਾ ਕਰੀਏ। ਇਹ ਵੈਸੇ ਸਾਡੀ ਟੀਮ ਦੀ ਗੱਲ ਚੱਲ ਰਹੀ ਸੀ, ਤਾਂ ਚਲੋ ਆਹ ਬਾਈ ਨੇ ਗੱਲ ਕੀਤੀ, ਕਿਉਂਕਿ ਕਈ ਵਿੱਚ ਹੁੰਦੇ ਆ ਨਾ, ਬਰਦਾਸ਼ਤ ਨਹੀਂ ਹੁੰਦਾ ਉਹਨਾਂ ਤੋਂ ਜਾਂ ਫੇਕ ਆਈਡੀਜ਼ ਹੁੰਦੀਆਂ। ਮੈਂ ਇੱਕ ਵਾਰੀ ਕਮੈਂਟਸ ਪੜ੍ਹ ਦਿੰਦਾ ਜਿਹੜੇ ਭੈਣ ਭਰਾਵਾਂ ਦੇ ਆਏ ਆ। ਰਜਤ ਬੱਸੀ ਸਾਹਿਬ, ਹੈਪੀ ਦੀਵਾਲੀ ਜੀ। ਔਰ ਕਾਰਤਿਕ ਮਿੱਤਲ ਸਾਹਿਬ, ਵਿੱਕੀ ਰਾਣਾ ਜੀ, ਦੀਪ ਕੌਰ ਭੈਣ ਜੀ, thank you always ਭੈਣ ਜੀ। ਅਮਨ ਸੱਲਣ ਸਾਹਿਬ, ਨਿਰਮਲ ਬੰਗੜ ਸਾਹਿਬ, happy Diwali brother, happy Diwali ਜੀ। ਕਾਰਤਿਕ ਮਿੱਤਲ ਸਾਹਿਬ, ਮਨਦੀਪ ਕੌਰ ਭੈਣ ਜੀ, ਕੁਲਵੀਰ ਸਿੰਘ ਜੀ, ਪੱਕੇ ਹਾਥੀ ਵਾਲੇ। ਬਿਲਕੁਲ ਇਹ ਕਹਿੰਦੇ ਨੇ ਸਾਰੇ ਜ਼ਿਲ੍ਹੇ ਦੀਆਂ ਦੁਕਾਨਾਂ ਤੇ ਸੈਂਪਲ ਹੋਣੇ ਚਾਹੀਦੇ ਆ। ਮੈਂ ਤਾਂ ਉਹੀ ਕਹਿੰਦਾ ਕਿ ਪੈਮਾਨਾ ਹੋਣਾ ਚਾਹੀਦਾ ਜੀ, ਇੱਕ ਤਰੀਕਾ ਹੋਣਾ ਚਾਹੀਦਾ ਕਿ ਇੰਨੀ ਪ੍ਰੋਡਕਸ਼ਨ ਕਿੱਥੋਂ ਹੋ ਰਹੀ ਹੈ। ਬਹੁਤ ਚੰਗੀ ਗੱਲ ਕੀਤੀ ਹੈ ਜੀ ਪੱਕੇ ਹਾਥੀ ਵਾਲੇ ਭਰਾਵਾਂ ਨੇ ਕਿ ਸੈਂਪਲ ਹਰ ਦੁਕਾਨ ਤੇ ਭਰੇ ਜਾਣੇ ਚਾਹੀਦੇ ਆ ਔਰ ਅਚਨਚੇਤ ਹੋਣਾ ਚਾਹੀਦਾ। ਇਹ ਨਹੀਂ ਕਿ ਪਹਿਲਾਂ ਮੀਡੀਆ ਨੂੰ ਦੱਸ ਦਿਓ ਜਾਂ ਹੋਰਾਂ ਨੂੰ ਦੱਸ ਦਿਓ ਕਿ ਅਸੀਂ ਜਾ ਰਹੇ ਹਾਂ। ਹਰ ਦੁਕਾਨ ਦੇ ਸੈਂਪਲ ਭਰੇ ਜਾਣੇ ਚਾਹੀਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ ਜੀ?
ਭੁਪਿੰਦਰ ਸਿੰਘ ਕਿਸ਼ਨਪੁਰਾ।
ਕਿਸ਼ਨਪੁਰਾ। ਤਾਂ ਚੱਲਦੇ live ਚ ਕਿਸ਼ਨਪੁਰੇ ਦਾ ਭਰਾ ਭੁਪਿੰਦਰ ਸਿੰਘ ਮਿਲਿਆ। ਲਾਈਟ ਚ ਆ ਜਾਓ ਮਾੜਾ ਜਿਹਾ, ਕੁਛ ਕਹਿਣਾ?
ਨਹੀਂ, ਕੁਛ ਨਹੀਂ, ਉੱਦਾਂ ਵੀ ਮਿਲ ਗਏ, ਖੁਸ਼ ਹੈ ਜੀ।
ਖੁਸ਼ ਹੋ? ਖੁਸ਼ ਹੈ? ਦੀਵਾਲੀ ਦੀ ਮੁਬਾਰਕਾਂ।
ਬਹੁਤ ਤੁਹਾਨੂੰ ਵੀ ਬਹੁਤ ਬਹੁਤ ਜੀ।
ਚਲੋ ਪਰਮਾਤਮਾ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ।
ਤੁਹਾਨੂੰ ਸਭ ਕੁਛ ਚੜ੍ਹਦੀ ਕਲਾ ਜੀ।
ਠੀਕ ਹੈ ਵੀਰੇ, ਬਹੁਤ ਸ਼ੁਕਰੀਆ ਭੁਪਿੰਦਰ ਜੀ।
ਭਰਾ ਮੇਰੇ, ਆਪਾਂ ਕੰਮ ਕਰੀਦਾ ਬਿਲਡਿੰਗ ਦਾ, ਬਾੜੇ ਵਾਲੇ ਦੇ।
ਵੈਲਡਿੰਗ ਦਾ ਕੰਮ ਕਰਦੇ ਆ?
ਪਹਿਲਾਂ ਕਰਦੇ ਸੀ ਸਰਹੰਦ ਟਰੱਕ ਵੱਡੀ ਵਾਲੇ ਦੇ, ਉਸ ਤੋਂ ਬਾਅਦ ਬਾੜੇ ਵਾਲੇ ਦੇ।
ਹੁਣ ਵੈਲਡਿੰਗ ਦਾ ਕੰਮ ਕਰਦੇ ਆ?
ਜੀਪਾਂ ਜੂਪਾਂ ਮੋਡੀਫਾਈ ਕਰੀਦਾ, ਜੋ ਮਰਜ਼ੀ ਕਰਾਉਣਾ ਕਰਾ ਲਓ, ਕੋਈ ਚੱਕਰ ਨਹੀਂ ਭਰਾ ਮੇਰਾ, ਜਦੋਂ ਮਰਜ਼ੀ।
ਆ ਮੇਰੀ ਸਕਾਰਪੀਓ ਮੋਡੀਫਾਈ ਕਰ ਦੋਗੇ? ਚਲੋ ਠੀਕ ਹੈ, ਕਿਸ਼ਨਪੁਰੇ ਆਈਏ ਫਿਰ।
ਕਿਸ਼ਨਪੁਰ ਆ ਜਾਓ ਚਾਹੇ ਇੱਥੇ ਆ ਜਾਓ।
ਚਲੋ ਠੀਕ ਹੈ, ਮਿਲਦੇ ਆ ਫਿਰ।
ਓਕੇ।
ਓਕੇ ਵੀਰੇ। ਸੋ ਮੈਂ ਨਾਮ ਪੜ੍ਹ ਦਵਾਂ ਜੀ ਫਿਰ ਤੋਂ। ਮਨੀਸ਼ ਰਾਏ ਜੀ, ਜਾਂਗੜਾ ਅੰਜੂ ਜੀ, ਚਰਨਜੀਤ ਸੰਧੂ ਜੀ। ਹਾਂ, ਚਰਨਜੀਤ ਸੰਧੂ ਕਹਿੰਦੇ ਗਰੀਬਾਂ ਨੂੰ ਮਠਿਆਈ ਲੈ ਕੇ ਦਿਓ। ਨਹੀਂ, ਗਰੀਬਾਂ ਲਈ ਦੇਖੋ ਨਾ ਮਠਿਆਈ ਨਹੀਂ, ਕੁਛ ਹੋਰ ਕਰਾਂਗੇ ਪਲਾਨ। ਪਰ ਬੜੀ ਵਾਰ ਬਹੁਤ ਕੁਛ ਕਰਦੇ ਆ, ਲੇਕਿਨ ਉਹ ਹਰ ਇੱਕ ਚੀਜ਼ ਨੂੰ ਸ਼ੋਅ ਆਫ ਨਹੀਂ ਕਰ ਸਕਦੇ, ਫਿਰ ਮਤਲਬ ਵੀਡੀਓ ਨਹੀਂ ਬਣਾ ਸਕਦੇ, ਫਿਰ ਐਂ ਲੱਗਦਾ ਕਿ ਡਰਾਮਾ ਹੋ ਰਿਹਾ। ਔਰ ਵੈਸੇ ਵੀ ਮੈਂ ਬਲੀਵ ਕਰਦਾ ਜਿਹੜੀ ਸੇਵਾ ਆਪਣੀ ਜੇਬ ਚੋਂ ਕਰਨੀ ਚਾਹੀਦੀ ਆ, ਕੁਝ ਲੋਕ ਫੰਡ ਮੰਗਾ ਕੇ ਕਰਦੇ, ਅਸੀਂ ਆਪ ਹੀ ਕਰ ਲਈਦੀ ਆ। ਉਹ ਚੱਲ ਕੰਮ ਕਰ, ਮਨਜੀਤ ਹਰਸ਼ ਬਕਵਾਸ ਮਾਰ ਰਿਹਾ। ਕੁਲਵੀਰ ਚੋਪੜਾ ਕਹ ਰਹੇ ਸੂਰੀ ਸਾਹਿਬ ਹੈਪੀ ਦੀਵਾਲੀ, ਹੈਪੀ ਦੀਵਾਲੀ ਜੀ। ਕਾਰਤਿਕ ਮਿੱਤਲ ਜੀ ਕਹਿ ਰਹੇ ਜੇ ਕੈਸੇ ਕੈਸੇ ਲੋਕ ਆ ਯਾਰ। ਸੂਰੀ ਵੀਰੇ ਨਾਈਸ ਜਰਨਲਿਜ਼ਮ, thank you ਜੀ, thank you very much. Deep Kaur ਕਹਿ ਰਹੇ ਨੇ ਗੁੱਸਾ ਨਾ ਵੀਰ ਜੀ, ਲੋਕ ਬੋਲਦੇ ਨੇ। ਇਹ ਲੋਕ ਨਹੀਂ ਜੀ, ਇਹ ਡਰਾਮਾ ਆ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਖੁਦ ਐਡ ਨਹੀਂ ਮਿਲਦੀ ਤਾਂ ਫੇਕ ਆਈਡੀਆ ਬਣਾ ਕੇ ਐਡਵਰਟਾਈਜ਼ਮੈਂਟ ਦਾ ਡਰਾਮਾ, ਮਤਲਬ ਡਰਾਮਾ ਕਰਦੇ ਆ ਬਈ ਇਹ ਐਡ ਕਰਦੇ ਆ, ਕਰਨੀ ਆ ਨਾ।
ਰਜਤ ਬੱਸੀ ਕਹਿ ਰਹੇ ਨੇ ਮੁਬਾਰਕਾਂ ਜੀ ਸੂਰੀ ਸਾਹਿਬ ਦੀਵਾਲੀ ਦੀ ਸਾਰੀ ਟੀਮ ਨੂੰ। ਠੀਕ ਹੈ ਜੀ, ਬਹੁਤ ਸ਼ੁਕਰੀਆ। ਵਿਜੇ ਬੰਗੜ ਸਾਹਿਬ, ਜਸ ਬੰਗਾ ਜੀ ਲੰਗੜੋਆ ਤੋਂ, ਰਵੀ ਭੂਸ਼ਣ ਸਾਹਿਬ ਦਿਲ ਭੇਜ ਰਹੇ ਨੇ, thank you. Sam Rana ਜੀ, ਜੈ ਰਾਜੇ ਦੀ ਜੀ, ਜੈ ਰਾਜੇ ਦੀ। ਜਸਵਿੰਦਰ ਸਿੰਘ ਜੀ ਲਿਖ ਰਹੇ ਨੇ ਵੈਰੀ ਨਾਈਸ। ਵਿਜੇ ਬੰਗੜ ਸਾਹਿਬ ਕਹਿ ਰਹੇ ਨੇ ਹੈਪੀ ਦੀਵਾਲੀ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਔਰ ਮੇਰਾ ਖਿਆਲ ਕੋਈ ਮਿਲਣ ਆ ਰਿਹਾ। ਹੋਰ ਠੀਕ ਠਾਕ ਹੋ ਜੀ?
ਹਾਂ, ਵਧੀਆ ਵਧੀਆ ਜੀ।
ਠੀਕ ਹੈ ਜੀ, ਬਸ live ਚੱਲ ਰਿਹਾ ਜੀ, ਤੁਹਾਨੂੰ ਦੇਖ ਰਹੇ ਸਾਰੇ।
ਹੋਰ ਆਇਓ ਲੈ ਜੀ। ਅੱਛਾ, ਠੀਕ ਹੈ ਜੀ।
ਠੀਕ ਹੈ ਜੀ, ਕੀ ਨਾਂ ਤੁਹਾਡਾ?
ਬਹੁਤ ਵਧੀਆ। ਮੇਰਾ ਮੁਕੇਸ਼ ਬੱਬਰ ਜੀ।
ਬੱਬਰ ਸਾਹਿਬ ਠੀਕ ਹੈ, ਦੀਵਾਲੀ ਵਧੀਆ ਜੀ?
ਸਭ ਵਧੀਆ ਜੀ, ਫਸਟ ਕਲਾਸ ਜੀ।
ਠੀਕ ਹੈ, ਦੇ ਦਿਓ ਸਾਰਿਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ।
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਠੀਕ ਹੈ ਬੱਬਰ ਸਾਹਿਬ, ਬੱਬਰ ਸ਼ੇਰ।
ਓਕੇ ਜੀ।
ਠੀਕ ਹੈ ਜੀ, ਜ਼ਰੂਰ ਆਉਂਗਾ ਜੀ, ਜ਼ਰੂਰ ਆਉਂਗਾ ਜੀ।
ਆਇਓ ਕਿਸੇ ਦਿਨ।
ਠੀਕ ਹੈ ਜੀ, ਜਸਵਿੰਦਰ ਸਿੰਘ ਜੀ, ਵਿਜੇ ਬੰਗੜ ਸਾਹਿਬ, ਸਿੰਘ ਸਤਪਾਲ ਜੀ, ਸੋਨੂ ਲੱਦੜ ਸਾਹਿਬ, ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਐਲ ਸਿੰਘ ਪੱਲੀਆਂ, ਠੀਕ ਹੈ, ਬਲਵੀਰ ਸਿੰਘ ਜੀ ਦਿਲ ਭੇਜ ਰਹੇ ਨੇ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਜਤਿੰਦਰ ਬਾਲੀ ਸਾਹਿਬ, ਦੋ ਚਾਰ ਹੋਰ ਨਾਮ ਲੈ ਲੈਣੇ, ਸਾਰੇ ਹੈਪੀ ਦੀਵਾਲੀ ਕਹਿ ਰਹੇ ਨੇ ਜਿਨ੍ਹਾਂ ਦਾ ਮੈਂ ਨਾਮ ਲਿਆ। ਔਰ ਨਿੰਦਰ ਕੌਰ ਜੀ, ਜਿਹੜੇ ਜੁਆਇਨ ਕਰਨਾ ਚਾਹੁੰਦੇ, ਸੌਰੀ ਮੈਂ ਨਹੀਂ ਲੈ ਸਕਦਾ ਜੀ। ਨਿਰਮਲ ਬੰਗੜ ਸਾਹਿਬ ਕਹਿ ਰਹੇ ਨੇ ਦਿਲਦਾਰ ਐਂਡ ਮਿਲਨਸਾਰ ਬੰਦਾ ਆਪਣਾ ਛੋਟਾ ਵੀਰ ਸੂਰੀ ਭਾਜੀ, thank you ਜੀ। ਵਿਜੇ ਬੰਗੜ ਸਾਹਿਬ, ਅਜੇ ਕੁਮਾਰ ਜੀ, ਹੈਪੀ ਦੀਵਾਲੀ, ਹੈਪੀ ਦੀਵਾਲੀ ਸਾਰਿਆਂ ਨੂੰ, ਬਹੁਤ ਸ਼ੁਕਰੀਆ ਜੀ। ਹੁਣ ਵੀਡੀਓ ਨੂੰ ਰੈਪ ਅਪ ਕਰਨ ਲੱਗੇ ਆ। ਜਾਂਗੜਾ ਅੰਜੂ ਜੀ ਕਹਿ ਰਹੇ ਨੇ ਸੂਰੀ ਭਾਜੀ thanks ਮੇਰੇ ਬ్రో ਰਾਜੂ ਨੂੰ ਵੀ ਇੰਨਾ ਪਿਆਰ ਦੇਣ ਲਈ, ਸਾਰੇ ਸਾਡੇ ਭਰਾ ਆ ਜੀ। ਦੀਪਾ ਸੈਣੀ ਸਾਹਿਬ, ਕੁਲਵੀਰ ਕੁਮਾਰ ਜੀ, ਕੰਦੋਲਾ ਜੱਟ ਕੰਦੋਲਾ, ਨੇਕ ਕਮਲ ਮੇਨਕਾ ਗੁੱਡ ਭਾਜੀ UAE ਤੋਂ ਦੇਖ ਰਹੇ ਨੇ। ਵਿੱਕੀ ਸਿੰਘ ਜੀ, Varinder Dutt Sahib, happy Diwali to all family of PB 32 ਵਾਲੇ ਆ, ਸਾਰੇ PB 32 ਵਾਲੇ ਹੀ ਆ ਜਿਹੜੇ ਦੇਖ ਰਹੇ ਆ। ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।